ਵੀਰੋ, ਇਹ ਆਮ ਆਦਮੀ ਪਾਰਟੀ ਦੀ ਨੇਰੀ ਹੈ, ਇਹ ਆਮ ਆਦਮੀ ਪਾਰਟੀ ਦੀ ਨੇਰੀ ਹੈ। ਜਿੱਥੇ ਜਾਂਦੇ ਆ ਲੋਕ ਇਹੀ ਉਹ ਕਹਿੰਦੇ ਆ, ਕਹਿੰਦੇ ਐਤਕੀ 13-0 ਆ। ਤੁਹਾਡਾ ਪੁੱਤ ਹੈ ਸ਼ੈਰੀ ਕਲਸੀ, ਤੁਸੀਂ ਆਪਣੇ ਬੱਚੇ ਨੂੰ ਜਿਤਾਓ। ਇਹ ਤੋਂ ਪਹਿਲਾਂ ਬੰਬੇ ਵਾਲਿਆਂ ਨੂੰ ਜਿਤਾ ਕੇ ਦੇਖ ਲਿਆ, ਗੱਲ ਬਣੀ ਨਹੀਂ। ਸੋ ਵੀਰੋ, 1 ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਯਾਦ ਰੱਖਿਓ। ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸ ਤੇ ਅਕਾਲੀਆਂ ਤੇ ਬੀਜੇਪੀ ਨੂੰ ਜ਼ੀਰੋ ਨਹੀਂ ਕਰ ਸਕਦੇ? ਫਿਰ ਜ਼ੀਰੋ ਦਾ ਜਵਾਬ ਮੈਨੂੰ ਜ਼ੀਰੋ ਨਾਲ ਹੀ ਦਿਓ। ਬਹੁਤ ਮੁੰਡਿਆਂ ਜੋਸ਼ ਹੈ, ਬਹੁਤ ਜੋਸ਼ ਹੈ। ਜਿੱਥੇ ਜਾਂਦੇ ਆ ਦੇਖੋ ਆਹ ਕੋਠੇ ਭਰੇ ਪਏ ਆ। ਉਹ ਤੇਰੀ ਡਰੀਏ, ਉੱਪਰ ਵਾਲਿਆਂ ਤੋਂ ਡਰੀਏ। ਸਾਡੀ ਟੀਮ ਖੜੀ ਹੈ ਸਾਰੀ, ਸਾਰੀ ਸਾਡੀ ਗੁਰਦਾਸਪੁਰ ਦੀ ਟੀਮ ਖੜੀ ਹੈ। ਮੈਂ ਤਾਂ ਕਰਕੇ ਜਲਦੀ ਬੋਲਣ ਲੱਗ ਗਿਆ ਕਿਉਂਕਿ ਮੌਸਮ ਖਰਾਬ ਹੋ ਰਿਹਾ ਹੈ। ਸੋ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਕਿ ਮੈਂ ਇੱਥੋਂ ਹੁਣੇ ਤਸੱਲੀ, ਅੱਜ ਮੈਂ ਸਾਰਾ ਦਿਨ ਗੁਰਦਾਸਪੁਰ ਸੀ, ਅੱਜ ਫਤਿਹਗੜ੍ਹ ਚੂੜੀਆਂ ਸੀ, ਅੱਜ ਮੈਂ ਕਲਾਨੌਰ ਸੀ, ਅੱਜ ਮੈਂ ਤੁਹਾਡੇ ਕੋਲੇ ਆਇਆ, ਮੈਂ ਭੁਲੱਥ ਵੀ ਗਿਆ ਸੀ। ਵੀਰੋ, ਜਿਹੜੇ ਹਿਸਾਬ ਦੀ ਬੱਦਲਬਾਈ ਹੈ, ਮੈਂ ਤੁਹਾਨੂੰ ਦੱਸ ਦੇਣਾ, ਇਸ ਵਾਰ Punjab ਬਣੇਗਾ ਹੀਰੋ। 13-0, 13-0। ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣੂ ਤੇ Punjab ਦਾ ਹਿੱਸਾ ਪਊਗਾ ਵਿੱਚ। ਸ਼ੈਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ ਹੈ। ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ Punjab ਦਾ ਕੋਈ ਪੈਸਾ ਰੋਕ ਜੇ। ਆਹ ਗੱਲ ਕਰਨ ਤੁਹਾਡੇ ਕੋਲੇ ਆਏ ਆ।